ਡੀਓ ਦੇ ਸੰਬੰਧ ਵਿੱਚ ਇੱਕ ਪੱਤਰ ਜਾਰੀ ਹੋਇਆ।
ਮੈਂ ਅਵਤਾਰ ਸਿੰਘ ਸਹੋਤਾ, ਸਪੋਕਸਮੈਨ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ। ਅਸੀਂ ਐਸਸੀਬੀਸੀ ਮਹਾਪੰਚਾਇਤ ਦੇ ਝੰਡੇ ਹੇਠ ਮੋਹਾਲੀ ਵਿਖੇ ਦੁਬਾਰਾ ਇੱਕੀ ਤਰੀਕ ਨੂੰ ਧਰਨਾ ਲਾਇਆ, ਕਿਉਂਕਿ ਸ਼ਿਵਪਾਲ ਗੋਇਲ ਬਠਿੰਡੇ ਵਾਲਾ ਡੀਓ ਆ ਜਿਹੜਾ, ਪਿਛਲੇ ਛੇ ਸੱਤ ਮਹੀਨਿਆਂ ਤੋਂ ਅਸੀਂ ਸ਼ਿਕਾਇਤ ਕੀਤੀ ਆ ਔਰ ਉੱਤੇ ਕੋਈ ਕਾਰਵਾਈ ਨਹੀਂ ਕਰ ਰਿਹਾ ਡਾਇਰੈਕਟਰ ਸਕੂਲ ਸਿੱਖਿਆ ਵਿਭਾਗ, ਨਾ ਸਿੱਖਿਆ ਸਕੱਤਰ ਕੋਈ ਮ, ਕਾਰਵਾਈ ਕਰ ਰਿਹਾ, ਨਾ ਪੰਜਾਬ ਸਰਕਾਰ ਕਰ ਰਹੀ ਹੈ। ਸ਼ਿਵਪਾਲ ਗੋਇਲ ਨੇ ਇੱਕ ਬੀਸੀ ਜਾਤੀ ਦਾ ਜਾਅਲੀ ਸਰਟੀਫਿਕੇਟ ਬਣਾ ਕੇ ਉੱਨੀ ਸੌ ਅਠਾਸੀ ਦੇ ਵਿੱਚ ਅ, ਬਤੌਰ ਸਾਇੰਸ ਮਾਸਟਰ ਸਰਕਾਰੀ ਨੌਕਰੀ ਕੀਤੀ, ਜਿੱਥੇ ਇਹਨੇ ਸਰਕਾਰੀ ਖਜ਼ਾਨੇ ਨੂੰ ਖੋਰਾ ਲਾਇਆ ਔਰ ਉੱਥੇ ਇੱਕ ਲੋੜਵੰਦ ਬੰਦੇ ਦਾ ਹੱਕ ਵੀ ਮਾਰਿਆ। ਔਰ ਇਹ ਹੱਕ ਮਾਰਨਾ ਇੱਕ ਐਡੀ ਵੱਡੀ ਧਾਰਾ ਲੱਗਦੀ ਹੈ ਵੀ ਜਿਵੇਂ ਕਿਸੇ ਬੰਦੇ ਦੇ ਕਤਲ ਤੇ ਤਿੰਨ ਸੌ ਦੋ ਦੀ ਧਾਰਾ ਲੱਗਦੀ ਹੈ, ਇਹ ਕਤਲ ਤੋਂ ਘੱਟ ਨਹੀਂ, ਕਿਉਂਕਿ ਇਹ ਲੋਕ ਜਦੋਂ ਜਾਅਲੀ ਜਾਤੀ ਸਰਟੀਫਿਕੇਟ ਬਣਾ ਕੇ ਅੱਗੇ ਨੌਕਰੀ ਕਰਦੇ ਆ ਤਾਂ ਪੀੜ੍ਹੀ ਦਰ ਪੀੜ੍ਹੀ ਫਿਰ ਅੱਗੇ ਉਹ ਚੱਲਦਾ ਰਹਿੰਦਾ ਕੰਮ। ਔਰ ਜਿੱਥੇ ਇੱਕ ਗਰੀਬ ਬੰਦਾ, ਮੰਨ ਲਓ ਕਿਸੇ ਗਰੀਬ ਬੰਦੇ ਦਾ ਅ, ਕੋਈ ਜਵਾਕ ਨੌਕਰੀ ਲੱਗਦਾ ਹੈ, ਤਾਂ ਦੇਖੋ ਜੀ, ਅੱਜ ਕੱਲ੍ਹ ਦਸ ਕਿੱਲਿਆਂ ਦੇ ਠੇਕੇ ਦੇ ਬਰਾਬਰ ਤਨਖਾਹ ਮਿਲਦੀ ਹੈ ਔਰ ਅਸੀਂ ਜ਼ਮੀਨਾਂ ਤਾਂ ਨਹੀਂ ਲੈ ਕੇ ਦੇ ਸਕਦੇ ਆਪਦੇ ਬੱਚਿਆਂ ਨੂੰ, ਔਰ ਇਹ ਜਿਹੜਾ ਹੈ ਜ਼ਮੀਨ ਇਹ ਸਰਕਾਰੀ ਅਸੀਂ ਲੈ ਕੇ ਦੇ ਸਕਦੇ ਹਾਂ। ਸੋ ਇਹ ਇਹਨਾਂ ਨੇ ਸਾਡਾ ਹੱਕ ਮਾਰਿਆ। ਅਸੀਂ ਸਰਕਾਰ ਨੂੰ ਵੱਖ-ਵੱਖ ਸਮੇਂ ਡਾਇਰੈਕਟਰ ਨੂੰ ਵੀ ਮਿਲਦੇ ਰਹੇ ਹਾਂ ਕਿ ਇਹਦਾ ਇਹਦੀ ਜਿਹੜੀ ਇਹਦੀ ਪੜਤਾਲ ਕਰਾ ਕੇ ਇਹਨੂੰ ਬਣਦੀ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹਨੇ ਕੱਲਾ ਜਾਤੀ ਸਰਟੀਫਿਕੇਟ ਨਹੀਂ ਲਾਇਆ, ਇਹਨੇ ਆਪਦੀ ਜਨਮ ਤਰੀਕ ਵੀ ਚੇਂਜ ਕੀਤੀ ਹੈ। ਔਰ ਉਹ ਦੂ- ਇਹਦੀ ਜਨਮ ਤਰੀਕ ਬਾਰਾਂ ਇੱਕ ਛਿਆਹਠ ਹੈ ਔਰ ਇਹਨੇ ਚੇਂਜ ਕਰ ਲਈ ਬਾਰਾਂ ਇੱਕ ਸਤਾਹਠ ਕੇ ਇੱਕ ਸਾਲ ਵੱਧ ਨੌਕਰੀ ਕਰੂੰਗਾ। ਫਿਰ ਇਹਨੇ ਲੈਕਚਰਰ ਬਣਿਆ ਉੱਨੀ ਸੌ ਤਰਾਨਵੇਂ ਚ ਔਰ ਉਹਦੇ ਚ ਇਹਨੇ ਸ਼ੋਅ ਕੀਤਾ ਕਿ ਮੈਂ ਉੱਨੀ ਸੌ ਇਕਾਨਵੇਂ ਚ, ਔਰ ਇਹ ਆਨਲਾਈਨ ਰਿਕਾਰਡ ਆ, ਅਸੀਂ ਕੋਈ ਆਪਦੇ ਕੋਲੋਂ ਨਹੀਂ ਬੋਲ ਰਹੇ। ਔਰ ਸ- ਡ- ਡਾਇਰੈਕਟਰ ਨੂੰ ਵੱਖ-ਵੱਖ ਸਮੇਂ ਮਿਲੇ ਆ ਔਰ ਡਾਇਰੈਕਟਰ ਨੇ ਜਿਹੜੇ ਵੀ ਅਫਸਰਾਂ ਦੀ ਕੋਈ ਪੜਤਾਲ ਲਾਈ ਹੈ, ਸਿੱਖਿਆ ਵਿਭਾਗ ਦੇ ਕਿਸੇ ਅਫਸਰ ਨੇ ਪ੍ਰੋਪਰ ਪੜਤਾਲ ਨਹੀਂ ਕੀਤੀ, ਜਿਹਦੇ ਸਿੱਟੇ ਵਜੋਂ ਅਸੀਂ ਇੱਕੀ ਦਸੰਬਰ ਨੂੰ ਜਦੋਂ ਡਾਇਰੈਕਟਰ ਨੂੰ ਦੁਬਾਰਾ ਮਿਲੇ ਤਾਂ ਅਸੀਂ ਉਹਨੂੰ ਇਹ ਲਲਕਾਰ ਕੇ ਆਏ ਆ ਕਿ ਜੇ ਇਹਨੂੰ ਜਨਵਰੀ ਤੱਕ, ਇਕੱਤੀ ਜਨਵਰੀ ਤੋਂ ਪਹਿਲਾਂ ਰਿਟਾਇਰ ਨਾ ਕੀਤਾ, ਇਹਨੂੰ ਬਣਦੀ ਸਜ਼ਾ ਨਾ ਦਿੱਤੀ, ਤਾਂ ਅਸੀਂ ਅੱਜ ਇੱਕੀ ਤਰੀਕ ਤੋਂ ਹੀ ਫਿਰ ਧਰਨਾ ਲਾਤਾ ਜੀ ਉੱਥੇ ਅ, ਫੇ- ਫੇਜ਼ ਸੱਤ ਦੀਆਂ ਬੱਤੀਆਂ ਤੇ, ਗੁਰਦੁਆਰਾ ਅੰਬ ਸਾਹਿਬ ਦੇ ਨੇੜੇ। ਔਰ ਵੱਖ-ਵੱਖ ਸਮੇਂ ਹੁਣ ਜਦੋਂ ਅਸੀਂ ਮੈਂ ਮਿਲਣ ਗਿਆ ਤੇ ਉੱਥੇ ਜਿਹੜਾ ਉਹਦਾ ਪੀਏ ਉਹ ਕਹਿੰਦਾ ਜੀ ਅਠਾਰਾਂ ਤਰੀਕ ਤੱਕ ਡੀਪੀਆਈ ਡਾਇਰੈਕਟਰ ਜਿਹੜਾ ਉਹਦਾ ਛੁੱਟੀ ਤੇ ਗਿਆ ਹੋਇਆ। ਸੋ ਇਹਨਾਂ ਦੀਆਂ ਜਿੰਨੀਆਂ ਵੀ ਪੜਤਾਲਾਂ, ਬਹੁਤ ਇਹਨਾਂ ਦੇ ਅਫਸਰਾਂ ਦੇ ਵੀ ਨਖਿੱਧ ਕੰਮ ਹੈ। ਮੈਂ ਤਾਂ ਹੋਰ ਵੀ ਦੱਸਣਾ ਚਾਹਣਾ ਕਿ ਇਹ ਬਠਿੰਡੇ ਦੇ ਵਿੱਚ ਐਡੇ ਵੱਡੇ ਜ਼ਿਲ੍ਹੇ ਦਾ ਜਿੱਥੇ ਡੀਓ ਲੱਗਾ ਹੈ, ਉੱਥੇ ਇਹਨੇ ਇੰਨੀਆਂ ਮਾੜੀਆਂ ਕਰਤੂਤਾਂ ਕੀਤੀਆਂ। ਇੱਕ ਦਿਨ ਆਹ ਮੌੜ ਹਲਕੇ ਦੇ ਵਿੱਚ ਮੁ- ਮੁੱਖ ਮੰਤਰੀ ਪੰਜਾਬ ਨੇ ਆਉਣਾ ਸੀ ਔਰ ਇਹਨੇ ਸਰਕਾ- ਸਰਕਾਰੀ ਸਕੂਲਾਂ ਦੇ ਵਿੱਚ ਛੁੱਟੀ ਦੀ ਚਿੱਠੀ ਕੱਢਤੀ, ਜਦ ਕਿ ਅੱਗੇ ਵੀ ਮੁੱਖ ਮੰਤਰੀ ਆਉਂਦੇ ਆ, ਉਹਨਾਂ ਦੀ ਸਿਕਿਉਰਿਟੀ ਸਰਕਾਰੀ ਸਕੂਲਾਂ ਵਿੱਚ, ਸਰਕਾਰੀ ਸੰਸਥਾਵਾਂ ਵਿੱਚ ਰੁਕਦੀ ਆ।
ਇਲੈਕਸ਼ਨ ਹੁੰਦੇ ਆ ਉਦੋਂ ਵੀ ਰੁਕਦੀ ਹੈ, ਪਰ ਉਹਦੇ 'ਚ ਵੀ ਇਹਨੂੰ ਮੂੰਹ ਤੋੜਮਾ ਇਹਨੂੰ ਡੀਸੀ ਸਾਹਿਬ ਨੇ ਵੀ ਪੱਤਰ ਕੱਢਿਆ, ਨਹੀਂ ਹੋਣਾ ਚਾਹੀਦਾ ਸੀ। ਫਿਰ ਇਹਨੇ ਇੱਥੇ ਗਰਲ ਸਕੂਲ ਬਠਿੰਡਾ ਵਿਖੇ ਦਰਖਤ ਕਟਾਤੇ ਔਰ ਬਿਨਾਂ ਜੰਗਲਾਤ ਵਿਭਾਗ ਦੀ ਮਨਜ਼ੂਰੀ ਤੋਂ। ਅਸੀਂ ਐਨਜੀਟੀ ਤੋਂ ਇੱਕ ਜਲਦੀ ਹੀ ਇੱਕ ਪੱਤਰ ਲਿਖ ਰਹੇ ਹਾਂ ਕਿ ਇਹਦੇ ਵਿਰੁੱਧ ਬਣਦੀ ਤੋਂ ਬਣਦੀ ਕਾਰਵਾਈ ਕੀਤੀ ਜਾਵੇ। ਔਰ ਕਿਉਂਕਿ ਜਿੱਥੇ ਅਸੀਂ ਕਰੋਨਾ ਦੀ ਮਾਰ 'ਚ ਆਕਸੀਜਨ ਦੀ ਕਮੀ ਦੀ ਗੱਲ ਕਰਦੇ ਹਾਂ, ਜਿੱਥੇ ਅਸੀਂ ਆਹ ਧੂਏ ਦੀ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਧੂੰਆਂ ਜਿਹੜਾ ਉਹ ਦਿੱਲੀ ਦੇ ਨਾਕਾਂ 'ਚ ਜਾ ਕੇ ਦਿੱਲੀ ਦੇ ਲੋਕਾਂ ਨੂੰ ਪਰੇਸ਼ਾਨ ਕਰਦਾ, ਤੇ ਅੱਜ ਜਿਹੜੇ ਇਹ ਦਰਖਤ ਧੜਾ ਧੜ ਵਢਾ ਰਿਹਾ ਇਹ ਸ਼ਿਵਪਾਲ ਗੋਇਲ, ਇਹ ਸਰਕਾਰ ਦੇ ਕਾਨੂੰਨ ਦੀ ਉਲੰਘਣਾ ਕਰ ਰਿਹਾ। ਅਸੀਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੱਥੇ ਇਹਨੂੰ ਤੁਰੰਤ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ, ਇਹਦੇ ਤੇ ਕਰੜੀ ਤੋਂ ਕਰੜੀ ਧਾਰਾ ਲਾ ਕੇ ਇਹਨਾਂ ਦੇ ਵਿਰੁੱਧ ਪਰਚਾ ਦਰਜ ਕੀਤਾ ਜਾਵੇ।
ਪੰਜਾਬ ਸਰਕਾਰ ਕਹਿੰਦੇ ਇਹ ਭ੍ਰਿਸ਼ਟਾਚਾਰ ਕਹਿੰਦੇ ਅਸੀਂ ਬਖਸ਼ਾਂਗੇ ਨਹੀਂ, ਤਿੰਨ ਸੌ ਤੇ ਪਰਚੇ ਦਰਜ ਕਰਤੇ ਆ, ਪਰ ਇਹ ਜਿਹੇ ਨੂੰ ਕਿਉਂ ਨਹੀਂ ਕਰ ਰਹੀ?
ਸਰ, ਇਹ ਉਹਨਾਂ ਦੇ ਕਮਾਊ ਪੁੱਤ ਹੈ। ਇਹ ਜਿਹੜੇ ਇਹ ਜਿਹੇ ਅਫਸਰ ਆ ਨਾ, ਇਹ ਲੰਮੇ ਸਮੇਂ ਤੋਂ, ਖਾਸ ਕਰਕੇ ਮੈਂ ਸ਼ਿਵਪਾਲ ਗੋਇਲ ਦੀ ਗੱਲ ਕਰਾਂ, ਇਹ ਡਾਇਰੈਕਟਰ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਐਜ ਏ ਸਹਾਇਕ ਡਾਇਰੈਕਟਰ ਰਿਹਾ। ਇਹ ਜਿੰਨੀਆਂ ਹੁਣ ਇਹਨੇ ਉੱਥੇ ਵੀ ਗੁੰਡਾਗਰਦੀ ਕੀਤੀ ਹੈ, ਸਾਰੇ ਸੂਬੇ ਦੇ ਲੈਕਚਰਾਰਾਂ ਦੀ ਸੀਨੀਅਰਤਾ ਸੂਚੀ ਨਾਲ ਛੇੜਛਾੜ ਕੀਤੀ ਆ। ਔਰ ਅੱਜ ਵੀ ਸਾਨੂੰ ਇਹ ਪਤਾ ਲੱਗਾ ਹੈ ਕਿ ਜਿਹੜਾ ਹਰਜੋਤ ਬੈਂਸ ਸਿੱਖਿਆ ਮੰਤਰੀ ਹੈ, ਉਹਦਾ ਪੀਏ ਕੋਈ ਸਾਡੇ ਇੱਧਰ ਬਠਿੰਡੇ ਇਲਾਕੇ ਦਾ, ਉਹਦੇ ਨਾਲ ਇਹਦੀ ਗਾਂਢ ਸਾਂਢ ਹੈ ਔਰ ਪੈਸੇ ਲੈ ਦੇ ਕੇ। ਅੱਜ ਦੇਖੋ, ਜਿਹੜੀ ਤੁਸੀਂ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਆ ਨਾ, ਅੱਜ ਦੋਨੇ ਕਿਸਮ ਦਾ ਭ੍ਰਿਸ਼ਟਾਚਾਰ ਹੈ। ਜੇ ਮੰਨ ਲਓ ਅਸੀਂ ਕੋਈ ਸਜ਼ਾ ਇਹੀ ਕਿਸੇ ਦੀ ਸ਼ਿਕਾਇਤ ਕਰਦੇ ਆ, ਉਹਨੂੰ ਸ਼ਿਕਾਇਤ ਜਿਹੜੇ ਅਫਸਰ ਨੂੰ ਕੀਤੀ ਆ, ਉਹ ਇਹਨਾਂ ਨੂੰ ਸੱਦ ਕੇ ਇਹਨਾਂ ਤੋਂ ਸ਼ਿਕਾਇਤ ਨਾ ਚੱਕਣ ਦੇ ਪੈਸੇ ਵੀ ਲੈਂਦੇ ਆ ਔਰ ਗਾਂਹ ਪੜਤਾਲ ਹੋ ਨਾ ਹੋਣ ਵਾਸਤੇ ਪੈਸੇ ਦੇਣੇ ਦਿੰਦੇ ਪੈਂਦੇ ਆ। ਸੋ ਇਸ ਕਿਸਮ ਦਾ ਜਿਹੜਾ ਭ੍ਰਿਸ਼ਟਾਚਾਰ ਆ ਬਿਲਕੁਲ ਨਹੀਂ ਰੁਕਿਆ। ਪੰਜਾਬ ਦੇ ਲੋਕ ਇਹ ਸਮਝ ਚੁੱਕੇ ਆ ਕਿ ਆਉਣ ਵਾਲੇ ਚੌਵੀ ਦੇ ਵਿੱਚ ਅਸੀਂ ਅੱਜ ਤੋਂ ਬਾਅਦ ਝਾੜੂ ਵਾਲਿਆਂ ਨੂੰ ਪੰਜਾਬ 'ਚ ਮੂੰਹ ਨਹੀਂ ਲਾਵਾਂਗੇ, ਕਿਉਂਕਿ ਕੇਜਰੀਵਾਲ ਪੰਜਾਬ ਲਈ ਇੱਕ ਐਡਾ ਕਾਲਾ ਕਾਨੂੰਨ ਹੈ। ਇਹ ਕੇਜਰੀਵਾਲ ਹੀ ਪੰਜਾਬ ਦਾ ਮੁੱਖ ਮੰਤਰੀ ਹੈ। ਭਗਵੰਤ ਮਾਨ ਤਾਂ ਇੱਕ ਜਿਵੇਂ ਬੈਟਰੀ ਵਾਲਾ ਰਕਸ਼ਾ ਲੈ ਕੇ ਉਹਨੂੰ ਜਹਾਜ਼ ਤੇ ਚੜ੍ਹਾ ਕੇ ਤੁਰਿਆ ਫਿਰਦਾ, ਪੰਜਾਬ ਦੇ ਬਜਟ ਨੂੰ ਇੰਨਾ ਖੋਰਾ ਲਾ ਰਿਹਾ। ਸਾਡੇ ਨੌਜਵਾਨ ਮੁੰਡੇ ਕੁੜੀਆਂ ਤਾਂ ਜੀ ਝੋਨਾ ਲਾਉਂਦੇ ਫਿਰਦੇ ਆ, ਮਜ਼ਦੂਰੀ ਕਰਦੇ ਫਿਰਦੇ ਆ, ਉਹਨਾਂ ਨੂੰ ਤਾਂ ਨੌਕਰੀਆਂ ਲਈ ਸਾਡੇ ਕੋਲੇ ਬਜਟ ਹੈ ਨਹੀਂ, ਮੁਲਾਜ਼ਮਾਂ ਲਈ ਸਾਡੇ ਕੋਲੇ ਬਜਟ ਹੈ ਨਹੀਂ। ਉਹਨਾਂ ਉਹ ਵਿਚਾਰੇ ਸੰਘਰਸ਼ ਕਰਦੇ ਆ, ਡੀਏ ਲਈ ਸੰਘਰਸ਼ ਕਰਦੇ ਆ, ਹੋਰ ਗੱਲਾਂ ਲਈ ਕਰਦੇ ਆ, ਪੁਰਾਣੀ ਪੈਨਸ਼ਨ ਸਕੀਮ ਲਈ ਸੰਘਰਸ਼ ਕਰਦੇ ਆ। ਜਦੋਂ ਜਹਾਜ਼ ਤੇ ਕਦੇ ਕੇਜਰੀਵਾਲ ਨੂੰ ਦੂਜਿਆਂ ਸੂਬਿਆਂ 'ਚ ਹੂਟੇ ਦੇਣੇ ਹੁੰਦੇ ਆ, ਉਦੋਂ ਲੱਖਾਂ ਕਰੋੜਾਂ ਰੁਪਏ ਦਾ ਜਿਹੜਾ ਬਜਟ ਆ ਭਗਵੰਤ ਮਾਨ ਉਹਨਾਂ ਤੇ ਇਨਵੈਸਟ ਕਰਦਾ। ਔਰ ਇੱਕ ਹੋਰ ਵੱਡੀ ਗੱਲ ਇਹ ਹੈ ਕਿ ਜਿੰਨੇ ਵੀ ਜਦੋਂ ਦੀ ਅੱਜ ਤੋਂ ਦੋ ਸਾਲ ਪਹਿਲਾਂ ਦੀ ਸਰਕਾਰ ਬਣੀ ਹੈ, ਜਿੰਨੇ ਵੀ ਇਹਨਾਂ ਨੇ ਕੋਈ ਜਿਹੜੇ ਫੈਸਲੇ ਕੀਤੇ ਹੈ ਔਰ ਉਹ ਜਦੋਂ ਪੰਜਾਬ ਦੇ ਲੋਕਾਂ ਨੂੰ ਉਹ ਮਾਰੂ ਲੱਗਦੇ ਆ ਤਾਂ ਅਸੀਂ ਸੰਘਰਸ਼ ਕਰਦੇ ਆ, ਕੁਝ ਦਿਨਾਂ ਬਾਅਦ ਇਹਨਾਂ ਨੂੰ ਫਿਰ ਵਾਪਸ ਲੈਣੇ ਪੈਂਦੇ ਆ। ਸੋ ਇੱਕ ਵੀ ਇਹਨਾਂ ਦਾ ਜਿਹੜਾ ਫੈਸਲਾ ਅਜੇ ਤੱਕ ਸਿਰੇ ਨਹੀਂ ਲੱਗਿਆ। ਇੱਕ ਹੋਰ ਗੱਲ ਦੱਸਣੀ ਚਾਹੁੰਦਾ ਕਿ ਜੇ ਅੱਜ ਪਿਛਲੇ ਸਮੇਂ ਤੇ ਦੋ ਸਾਲਾਂ 'ਚ ਕੋਈ ਰਿਕਰੂਟਮੈਂਟ ਹੋਈ ਹੈ, ਇਸ ਸਰਕਾਰ ਦਾ ਕੋਈ ਵੀ ਇਸ਼ਤਿਹਾਰ ਨਹੀਂ ਹੈ। ਪਿਛਲੀਆਂ ਸਰਕਾਰਾਂ ਦੇ ਜਿਹੜੇ ਰਿਕਰੂਟਮੈਂਟ ਇਸ਼ਤਿਹਾਰ ਕੱਢੇ ਸੀ, ਉਹਨਾਂ ਇਸ਼ਤਿਹਾਰਾਂ ਤੇ ਹੀ ਬੱਚਿਆਂ ਨੂੰ ਨੌਕਰੀ ਮਿਲਦੀ ਹੈ। ਫਿਰ ਉਹਨਾਂ 'ਚ ਵੀ ਇਹ ਠੱਗੀ ਮਾਰਦੇ ਆ, ਕਿਸੇ ਦਾ ਹਰਿਆਣੇ 'ਚੋਂ ਲਿਆ ਕੇ ਮੁੰਡੇ ਭਰਤੀ ਕਰੀ ਜਾਂਦੇ ਆ, ਕਿਧਰੇ ਰਾਜਸਥਾਨ 'ਚੋਂ ਭਰਤੀ ਕਰੀ ਜਾਂਦੇ। ਪੰਜਾਬ ਦੇ ਲੋਕਾਂ ਨਾਲ ਜਿਹੜੀਆਂ ਇਹਨਾਂ ਨੇ ਗਰੰਟੀਆਂ ਕੀਤੀਆਂ ਸੀ, ਉਹਨਾਂ ਤੇ ਭੱਜ ਚੁੱਕੇ ਆ। ਭਾਵੇਂ ਬੀਬੀਆਂ ਦਾ ਹਜ਼ਾਰ ਰੁਪਈਆ ਹੋਵੇ ਜਾਂ ਕੋਈ ਹੋਰ ਸਹੂਲਤਾਂ ਹੋਵੇ, ਸਿਰਫ ਇੱਕ ਬਿਜਲੀ ਦੇ ਬਿੱਲਾਂ ਤੋਂ ਬਿਨਾਂ ਹੋਰ ਕੋਈ ਸਹੂਲਤ ਪੰਜਾਬ ਦੇ ਲੋਕਾਂ ਨੂੰ ਨਹੀਂ ਦਿੱਤੀ। ਸੋ ਅਸੀਂ ਜਿੱਥੇ ਪੰਜਾਬ ਸਰਕਾਰ ਦੀ ਨਿਖੇਧੀ ਕਰਦੇ ਹਾਂ, ਅਸੀਂ ਮੰਗ ਕਰਦੇ ਹਾਂ ਕਿ ਇਹ ਜੇ ਜਿਹੜੇ ਸ਼ਿਵਪਾਲ ਗੋਇਲ ਵਰਗੇ ਜਾਂ ਹੋਰ ਜਿੰਨੇ ਵੀ ਭ੍ਰਿਸ਼ਟ ਅਫਸਰ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਸਲਾਖਾਂ ਦੇ ਅੰਦਰ ਦਿੱਤਾ ਜਾਵੇ।
ਜਿਹੜੇ ਚਿੱਠੀ ਪੱਤਰ ਜਾਰੀ ਕੀਤਾ ਗਿਆ ਸੀ, ਜੇ ਉਸ ਤੇ ਕਾਰਵਾਈ ਨਾ ਹੋਈ ਫਿਰ ਕੀ ਹੋਵੇਗਾ?
ਦੇਖੋ ਜੀ, ਇੱਕੀ ਤਰੀਕ ਨੂੰ ਜਿੱਦੇ ਅਸੀਂ ਧਰਨਾ ਲਾਉਣਾ ਸੀ ਨਾ, ਉੱਦੇ ਅਸੀਂ ਇਹਨਾਂ ਨੂੰ ਵਫਦ ਸਾਡਾ ਮਿਲਿਆ। ਜਦੋਂ ਇਹਨਾਂ ਨੂੰ ਅਸੀਂ ਡਾਇਰੈਕਟਰ ਨੂੰ ਮਿਲੇ ਤਾਂ ਉਹਨੇ ਮਜਬੂਰੀ 'ਚ ਕਿ ਧਰਨਾ ਤਾਂ ਹੁਣ ਲੱਗ ਜੂਗਾ, ਉਹਨੇ ਮਜਬੂਰੀ ਦੇ ਵਿੱਚ ਬਾਈ ਤਰੀਕ ਨੂੰ ਵੀਸੀ ਗੁਪਤੇ ਨੂੰ, ਜਿਹੜੀ ਰਿਟਾਇਰ ਸੈਸ਼ਨ ਜੱਜ ਆ, ਉਹਨਾਂ ਨੂੰ ਇਹ ਚਿੱਠੀ ਇੱਕ ਮਾਰਕ ਕੀਤੀ ਵੀ ਇਹਦੀ ਪੜਤਾਲ ਕੀਤੀ ਜਾਵੇ। ਇਹ ਐਡਾ ਘਿਨਾਉਣਾ ਕੰਮ ਕੀਤਾ ਸ਼ਿਵਪਾਲ ਗੋਇਲ ਨੇ ਕਿ ਇਹਦੇ ਜਿਹੜੇ ਸਾਡੇ ਸਿੱਖਿਆ ਵਿਭਾਗ ਦੇ ਅਧਿਕਾਰੀ ਆ, ਉਹ ਤਾਂ ਪੜਤਾਲ ਕਰ ਨਹੀਂ ਸਕੇ। ਜੇ ਇਹ ਸੈਸ਼ਨ ਜੱਜ ਕਰ ਦੂਗਾ ਪੜਤਾਲ, ਤਾਂ ਸਾਨੂੰ ਉਮੀਦ ਹੈ ਕਿ ਅਸੀਂ ਇਹ ਜਿਹੜੀ ਹੈ ਕੋਈ ਜਿੱਤ ਪ੍ਰਾਪਤੀ ਕੀਤੀ ਹੋਊਗੀ ਕਿ ਸ਼ਿਵਪਾਲ ਗੋਇਲ ਵਰਗੇ ਭ੍ਰਿਸ਼ਟ ਅਫਸਰ ਨੂੰ ਅਸੀਂ ਸਜ਼ਾ ਦਵਾ ਸਕੇ।